ਥਣ ਥੁਣ ਵੀ ਸੋਹਣਾ ਲੱਗਿਆ। ਖੋਲੋ ਬਾਈ, ਆਪਾਂ ਲੈ ਚੱਲੀਏ ਉਧਰ। ਤਾਂ ਬਹੁਤ ਜ਼ਿਆਦਾ ਚੰਗਾ ਅਡਰ ਹੈ ਰਹਿੰਦੇ ਆ। ਤਾਂ ਸਾਨੂੰ ਐ ਵੀ ਪਰਲੇ ਪਾਸੇ ਵਾਲਾ ਜਿਹੜਾ ਵਿਹੜਾ ਉਧਰ, ਕਿਉਂਕਿ ਇਧਰੋਂ ਸੂਰਜ ਪੈਂਦਾ ਤਾਂ ਉਧਰੋਂ ਸੂਰਜ ਨਹੀਂ ਪੈਂਦਾ। ਬਾਈ, ਕਿੰਨਵਾਂ ਸੂਆ ਇਹਦਾ?
ਇਹ ਤੀਜਾ ਸੂਆ ਜੀ।
ਇਹਦਾ ਤੀਜਾ ਸੂਆ ਬਾਈ।
ਹਾਂਜੀ।
ਤੇ ਦੁੱਧ ਕਿੰਨਾ ਇਹਦਾ ਪਹਿਲਾ ਆਪਣੇ ਘਰ ਦੀ ਹੈ?
ਪਹਿਲੇ ਸੂਏ ਦਾ, ਪਹਿਲੇ ਸੂਏ ਆਪਣੀ ਘਰ ਦੀ ਹੈ, ਪਹਿਲੇ ਸੂਏ ਦਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਹੈ? ਕਾਇਮ ਆ ਜੀ ਸਿਹਤਾਂ, ਹੋਰ ਸੁਣਾਓ। ਤਾਂ ਅੱਜ ਹੋਰ ਇੱਕ ਮੱਝ ਲੈ ਕੇ ਆਏ ਹਾਂ ਆਪਾਂ ਮੋਹਰਾ, ਦਰਾਜ ਪਿੰਡ ਹੈ, ਤਪੇ ਦੇ ਬਿਲਕੁਲ ਨਜ਼ਦੀਕ ਹੈ। ਤਾਂ ਇਧਰੋਂ ਰਾਮਪੁਰਾ ਫੂਲ ਵੀ ਨੇੜੇ ਆ ਜਾਂਦਾ ਤੇ ਬਰਨਾਲਾ ਵੀ ਇੱਥੋਂ 20-25 ਕਿਲੋਮੀਟਰ ਹੀ ਰਹਿ ਜਾਂਦਾ। ਤਾਂ ਦਿਖਾਉਣੇ ਆ ਤੁਹਾਨੂੰ, ਇਧਰੋਂ ਖੋਲ ਕੇ ਲਿਆਉਣੇ ਆ, ਨਾਲ ਤਾਂ ਆਹ ਸਾਰੇ ਪਸ਼ੂਆਂ ਦੇ ਵਿੱਚ ਤੁਹਾਨੂੰ ਨਿਗਾਹ ਮਰਵਾਉਣੇ ਆ। ਤਾਂ ਵਧੀਆ ਪਸ਼ੂ ਪਾਲਕ ਹੈ, ਸ਼ੌਂਕੀ ਬੰਦੇ ਆ, ਤਾਂ 5-10 ਪਸ਼ੂ ਰੱਖਦੇ ਆ। ਤਾਂ ਸਾਰੀਆਂ ਘਰੇਲੂ ਮੱਝਾਂ, ਕੋਈ ਵਪਾਰ ਵਾਲਾ ਕੰਮ ਨਹੀਂ, ਤਾਂ ਆਪਦੀਆਂ ਚੋਂਗਾਂ ਉਂਗਾਂ ਮੱਝਾਂ ਹੱਥੀਂ। ਤਾਂ ਬਾਕੀ ਚੰਗੇ ਦੁੱਧ ਦੀ ਹੈ ਮਿੱਤਰੋ। ਤਾਂ ਬਾਈ ਦਾ ਤੁਹਾਨੂੰ ਕਨੈਕਟ ਨੰਬਰ ਵੀ ਦੇਵਾਂਗੇ, ਚਲਾ ਕੇ ਵੀ ਦਿਖਾਵਾਂਗੇ, ਬਾਕੀ ਸਾਰੀ ਜਾਣਕਾਰੀ ਬਾਈ ਤੁਹਾਨੂੰ ਦਿੰਦੇ ਰਹਿਣਗੇ। ਤਾਂ ਅਸੀਂ ਇਹਨੂੰ ਪਰਲੀ ਸਾਈਡ ਤੇ ਲਿਜਾਂਦੇ ਹਾਂ, ਇੱਧਰਲੀ ਸਾਈਡ ਤੇ ਥੋੜੀ ਧੁੱਪ ਵੀ ਹੈ ਤੇ ਜਗ੍ਹਾ ਵੀ ਘੱਟ ਹੈ। ਤਾਂ ਬਾਕੀ ਥਣ ਥੁਣ ਵੀ ਬਹੁਤ ਚੰਗਾ ਹੈ, ਅਡਰ ਵੀ ਬਹੁਤ ਚੰਗਾ ਹੈ। ਜੇ ਤੁਹਾਨੂੰ ਦਿਖਾਈਆਂ ਥੋੜ੍ਹੀਆਂ ਜਿਹੀਆਂ ਬਸ, ਜਦੋਂ ਉੱਪਰੇ ਥਾਂ ਤੇ ਆ ਜਾਂਦੇ ਆਪਾਂ, ਪਸ਼ੂ ਤੋਂ ਡਰਦਾ, ਇਕੱਠਾ ਜਾ ਕੇ ਖੜ ਜਾਂਦਾ। ਥਣ ਥੁਣ ਵੀ ਸੋਹਣਾ ਲੱਗਿਆ। ਖੋਲੋ ਬਾਈ, ਆਪਾਂ ਲੈ ਚੱਲੀਏ ਉਧਰ। ਤਾਂ ਬਹੁਤ ਜ਼ਿਆਦਾ ਚੰਗਾ ਅਡਰ ਹੈ, ਤੁਸੀਂ ਦੇਖ ਸਕਦੇ ਆ ਟਾਇਟ ਅਡਰ ਦੀ। ਤਾਂ ਬਨਾਵਟ ਬਹੁਤ ਸੋਹਣਾ, ਥੋੜਾ ਜਿਹਾ ਸਿੰਗ ਜ਼ਰੂਰ ਖੁੱਲਾ। ਤਾਂ ਤੁਹਾਨੂੰ ਪਤਾ ਜਿਹੜੇ ਪਸ਼ੂ ਦੇ ਥੱਲੇ ਦੁੱਧ ਆ ਤੇ ਉਹ ਸਾਰੀ ਚੀਜ਼ ਲੁਕੋ ਦਿੰਦਾ। ਲਿਆਓ ਬਾਈ। ਚੱਲ ਚੱਲ ਪੁੱਤ, ਡਰਨਾ ਡਰਨਾ। ਥੋੜਾ ਪਸ਼ੂ ਤੁਹਾਨੂੰ ਪਤਾ ਜਦੋਂ ਆਪਾਂ ਘਰ ਵਾਲੇ ਜਿਹੜੇ ਪਸ਼ੂ ਬਾਹਰ ਅੰਦਰ ਘੱਟ ਕੱਢਦੇ ਆ, ਉਹਦਾ ਕਰਕੇ ਥੋੜਾ ਜਗਦੇ ਰਹਿੰਦੇ ਆ। ਤਾਂ ਸਾਨੂੰ ਐ ਵੀ ਪਰਲੇ ਪਾਸੇ ਵਾਲਾ ਜਿਹੜਾ ਵਿਹੜਾ ਉਧਰ, ਕਿਉਂਕਿ ਇਧਰੋਂ ਸੂਰਜ ਪੈਂਦਾ ਤਾਂ ਉਧਰੋਂ ਸੂਰਜ ਨਹੀਂ ਪੈਂਦਾ, ਵੀ ਅਸੀਂ ਉਧਰ ਲਿਜਾ ਕੇ ਤੁਹਾਨੂੰ ਦਿਖਾਈਏ, ਕਿਉਂਕਿ ਅਡਰ ਉਡਰ ਦੀ ਬਹੁਤ ਸੋਹਣੀ ਮੱਝ ਹੈ, ਸਰੀਰ ਚੰਗਾ ਹੈ, ਚੰਗੀ ਪਾਲੀ ਵੀ ਹੈ ਬਾਈ ਦੀ, ਸਮਾਈ ਚੰਗੀ ਹੈ ਇਹਨਾਂ ਦੀ ਪਸ਼ੂਆਂ ਦੀ। ਤਾਂ ਇਸ ਕਰਕੇ ਵੀ ਤੁਹਾਨੂੰ ਪੂਰੀ ਤਸੱਲੀ ਦੇ ਨਾਲ ਇਹ ਮੱਝ ਦਿਖਾਈ ਜਾਵੇ। ਲਿਆਓ ਬਾਈ ਇੱਧਰ ਨੂੰ। ਥੋੜਾ ਜਿਹਾ ਜਗਣ ਕਰਕੇ ਨਾ ਤਾਂ ਥੋੜਾ ਜਿਹਾ ਡਰਦੀ ਹੈ। ਤਾਂ ਫਾਰਮ ਦਾ ਵੀ ਬਾਈ ਦੇ ਇੱਕ ਵਾਰੀ ਸਾਰੇ ਪਸ਼ੂਆਂ ਕੰਨੀ ਵੀ ਮਾਰਾਂਗੇ ਕੈਮਰਾ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਆਪਾਂ ਮਾੜਾ ਜਿਹਾ ਮਗਰ ਹਟਦੇ ਹਾਂ, ਥੋੜੀ ਜ਼ੂਮ ਕਰਕੇ ਤੁਹਾਨੂੰ ਫੋਕਸ ਕਰਾਂਗੇ ਅਡਰ ਤੋਂ ਲਾ ਕੇ, ਅਤੇ ਮੇਰੇ ਕੰਨੀ ਦੇਖਦੀ ਹੈ ਇਹ। ਤਾਂ ਦੇਖੋ ਬਈ ਥਣ ਥੁਣ, ਥਣ ਥੁਣ ਬਹੁਤ ਚੰਗਾ ਲੱਗਿਆ ਵਾ।
ਨਿੱਕੇ ਬਾਈ, ਤੇ ਬਾਕੀ ਤੁਹਾਡੇ ਮੈਕ ਤਾਂ ਲੱਗਿਆ ਵੀ ਹੈ ਨਾ, ਤਾਂ ਇਹਦੀ ਕੀ ਡਿਟੇਲ ਆ ਬਾਈ?
ਹਾਂਜੀ। ਹਾਂਜੀ,
ਕਿੰਨਵਾਂ ਸੂਆ ਇਹਦਾ?
ਇਹ ਤੀਜਾ ਸੂਆ ਜੀ।
ਇਹਦਾ ਤੀਜਾ ਸੂਆ ਬਾਈ।
ਹਾਂਜੀ।
ਤੇ ਦੁੱਧ ਕਿੰਨਾ ਇਹਦਾ? ਪਹਿਲਾਂ ਆਪਣੇ ਘਰ ਦੀ ਹੈ?
ਪਹਿਲੇ ਸੂਏ ਦਾ, ਪਹਿਲੇ ਸੂ ਆਪਣੀ ਘਰ ਦੀ ਹੈ, ਪਹਿਲੇ ਸੂਏ ਦਾ 15 ਲੀਟਰ ਸੀ ਜੀ।
ਓਕੇ,
ਦੂਸਰੇ ਸੂਏ ਦਾ 18 ਲੀਟਰ ਚੋਇਆ ਜੀ।
ਹਾਂਜੀ,
ਹੁਣ ਦੇਖੋ ਕੀ ਉਮੀਦ ਕਰ ਰਹੀ ਹੈ ਅੱਗੇ।
ਓਕੇ। ਦੂਜੇ ਸੂਏ ਦਾ 18 ਲੀਟਰ ਚੋਇਆ ਵਾ, ਤਾਂ ਤੀਜੇ ਸੂਏ ਨੂੰ ਤਿਆਰ ਹੈ।
ਦੂਜੇ ਸੂਏ ਦਾ 18 ਲੀਟਰ ਜੀ। ਹਾਂਜੀ, ਤਿਆਰ ਆ ਹੁਣ।
ਤਾਂ ਹੁਣ ਕਿੰਨੇ ਦਿਨ ਰਹਿ ਗਏ?
ਇਹਦਾ ਇੱਕ ਹਫ਼ਤਾ ਰਹਿੰਦਾ ਹੀ ਹਜੇ।
ਅੱਛਾ, ਇੱਕ ਹਫ਼ਤਾ ਰਹਿ ਗਿਆ ਬਾਈ ਇਹਦਾ ਸੂਣ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਘਰ ਦੀ ਆਪਣੀ ਝੋਟੀ ਹੈ?
ਘਰ ਦੀ ਹੈ, ਹਾਂਜੀ।
ਥਣ ਥੁਣ ਵੀ ਬਹੁਤ ਚੰਗਾ ਲੱਗਿਆ।
ਹਾਂਜੀ ਹਾਂਜੀ।
ਤਾਂ ਸੀਮਨ ਸੁਮਨ ਕਿਹੜੇ ਦੀ ਸੀ ਬਾਈ ਇਹ? ਕੋਈ ਯਾਦ ਨਹੀਂ ਕਰਨਾ।
ਇਹ ਆਪ ਦਾ ਤਾਂ ਨਹੀਂ ਪਤਾ ਜੀ, ਇਹਦੇ ਗਾਂ 1470 10 ਲੱਗਿਆ ਵਾ।
ਅੱਛਾ, ਗਾਹਾਂ ਇਹਦੇ ਜਿਹੜਾ ਸੀਮਨ ਲੱਗਿਆ ਵਾ ਉਹ 14 70 10 ਲੱਗਿਆ ਵਾ।
1470 10।
ਠੀਕ ਹੈ।
ਹਾਂਜੀ।
ਲੈ ਚਲੋ ਬਾਈ, ਭਾਵੇਂ ਦੀ ਉਧਰ ਹੀ ਇਧਰਲੇ ਪਾਸੇ ਜਗਦੀ ਹੈ। ਤਾਂ ਥੋੜਾ ਜਿਹਾ ਐਂ ਆ ਵੀ ਸੂਣ ਵਾਲਾ ਪਸ਼ੂ ਆ, ਕਈ ਵਾਰੀ ਵੱਧ ਭੱਜ ਭੁੱਜ ਕੇ ਸੱਟ ਨਾ ਖਲੇ। ਨਾਲੇ ਨਿੱਕੇ ਬਾਈ ਨਾਲ ਗੱਲਬਾਤ ਕਰ ਲਾਂਗੇ ਉਧਰ ਹੀ ਜਾਂਦੇ ਜਾਂਦੇ ਆਪਾਂ। ਚੱਲ ਵੀ ਚੱਲ। ਲਓ ਵੀ ਮਿੱਤਰੋ, ਉਰਲੀ ਸਾਈਡ ਤੋਂ ਵੀ ਤੁਸੀਂ ਦੇਖੋ, ਨਿਗਾਹ ਇਹਦੀ ਮਗਰ ਹੀ ਹੈ, ਮੈਥੋਂ ਡਰਦੀ ਹੈ। ਇਹਨੇ ਆਖਿਆ ਬੰਦਾ ਬਗਾਨਾ ਫਿਰਦਾ ਮਗਰ। ਲਓ ਵੀ ਮਿੱਤਰੋ।
ਇਹਦੀ ਝੋਟੀ ਹੈ ਪਹਿਲਣ।
ਅੱਛਾ ਅੱਛਾ, ਇਹ ਇਸੇ ਦੀ ਝੋਟੀ ਆ ਪਹਿਲੇ ਸੂਏ ਦੀ,
ਪਹਿਲੇ ਸੂਏ ਦੀ ਇਸੇ ਦੀ ਜੀ।
10 ਦਿਨ ਹੋ ਗਏ। ਤੇ ਇਹ ਵੀ ਬੜੀ ਸੋਹਣੀ ਨਿਕਲੀ ਆ। ਤੇ ਇਹਦਾ ਦੁੱਧ ਕਿੰਨਾ ਬਾਈ?
ਹਾਂਜੀ
ਇਹਦੇ 11 ਲੀਟਰ ਜੀ ਹੋਏ ਪਹਿਲਾਂ ਫੋਟਾ ਜੀ, 10 ਦਿਨ ਹੀ ਹੋਈ।
ਅੱਛਾ, ਇਹ 10 ਦਿਨ ਹੀ ਹੋਇਆ, 11 ਕਿਲੋ ਦੁੱਧ ਹੈ ਇਹਦਾ।
ਹਾਂਜੀ ਹਾਂ।
ਠੀਕ ਹੈ। ਅੱਛਾ, ਆਹ ਕੱਟੀ ਆ ਖੜੀ ਹੈ ਨਾਲ।
ਕੱਟੀ ਹੈ ਜੀ ਉਹ।
ਹਾਂਜੀ।
ਲੈ ਵੀ ਦੇਖੋ, ਇਹਦਾ ਵੀ ਤੁਸੀਂ ਆਰਡਰ ਊਡਰ ਜਿਵੇਂ ਦੇਖੋ, ਜਿਵੇਂ ਇਹਦੀ ਮਾਂ ਦਾ, ਤਾਂ ਇਹਦਾ ਵੀ ਥਣ ਥੁਣ ਬਹੁਤ ਸੋਹਣਾ। ਤਾਂ ਦੇਖੋ, ਫੋਕਸ ਕਰਿਓ, ਕਿਉਂਕਿ ਆਰਡਰ ਹੀ ਸਾਰਿਆਂ ਨਾਲੋਂ ਜ਼ਰੂਰੀ ਚੀਜ਼ ਕਹਿੰਦੇ ਹੁੰਦੇ ਆ, ਭਾਂਡਾ ਜਿਹੋ ਜਿਹਾ ਭਾਂਡਾ ਲੱਗਿਆ ਤੇ ਉਦਾਂ ਦਾ ਦੁੱਧ ਹੈ। ਤੇ ਝੋਟੀ ਦਾ ਵੀ ਜਿਹੜਾ ਤੁਸੀਂ ਆਰਡਰ ਦੇਖ ਸਕਦੇ ਆ। ਤਾਂ ਥਣ ਥੁਣ ਜਿਵੇਂ ਬਿਲਕੁਲ ਇਹਦਾ ਵੀ ਇਹਦੀ ਮਾਂ ਵਾਲੀ ਹੈ। ਤਾਂ ਇਹ ਕਿੰਨੇ ਟਾਈਮ ਦੀ ਸੂਪੀ ਝੋਟੀ?
ਇਹ 3 ਸਾਲ ਤੋਂ ਘੱਟ ਹੀ ਹੈ ਜੀ ਹਜੇ।
3 ਸਾਲ ਤੋਂ ਘੱਟ ਹੀ ਹੈ ਇਹ।
ਹਾਂਜੀ।
ਤੇ ਨਿੱਕੇ ਬਾਈ ਆਇਓ ਇਧਰਲੀ ਸਾਈਡ ਨੂੰ। ਤਾਂ ਨਿੱਕੇ ਬਾਈ, ਤੇ ਨੰਬਰ ਆਪਣੇ?
ਨੰਬਰ ਆਪਣਾ ਹੈਗਾ ਜੀ 76579 25708 98557 57 27683।
76579 25708 985 57 27683, ਇਹ ਦੋਨੇ ਨੰਬਰ ਹੈ ਜੀ।
ਹਾਂਜੀ ਹਾਂਜੀ।
ਤਾਂ ਬਾਈ ਨੇ, ਨਿੱਕੇ ਨੇ ਬਾਈ ਨੰਬਰ ਵੀ ਤੁਹਾਨੂੰ ਦੇਤੇ। ਤਾਂ ਜਿਹੜੇ ਵੀ ਭਰਾ ਨੂੰ ਜਚਦੀ ਹੈ ਤੇ ਕਨੈਕਟ ਕਰਿਓ, ਤੇ ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ, ਕਿਉਂਕਿ ਜਿਹੜੀਆਂ ਚੀਜ਼ਾਂ ਨਾ ਆਮ ਘਰਾਂ ਦੇ ਵਿੱਚੋਂ ਜਾਣੀਆਂ ਤਾਂ ਉਹਦਾ ਬਹੁਤ ਘੱਟ, ਕਦੇ ਵੀ ਲਾਂਭਾ ਤੁਹਾਨੂੰ ਨਹੀਂ ਮਿਲਦਾ 99%। ਠੀਕ ਹੈ, ਉਹਦਾ ਕਦੇ ਲਾਂਭਾ ਨਹੀਂ ਆਇਆ। ਤਾਂ ਉਹ ਗੱਲ ਵੱਖਰੀ ਹੁੰਦੀ ਹੈ, ਕੋਈ ਇੱਕ ਅੱਧਾ ਪਸ਼ੂ ਕੋਈ ਊਂ ਕਿਤੇ ਡਰ ਗਿਆ, ਖਰਾਬ ਕਰ ਗਿਆ, ਉਹ ਗੱਲ ਵੱਖਰੀ ਹੈ। ਪਰ 99% ਕਦੇ ਇਹੋ ਜਿਹੀ ਚੀਜ਼ ਦਾ ਲਾਂਭਾ ਨਹੀਂ ਆਇਆ ਜਿਹੜੀਆਂ ਘਰੇਲੂ ਮੈਸਾਂ, ਕਿਉਂਕਿ ਘਰੇਲੂ ਜਿਹੜੀਆਂ ਮੱਝਾਂ ਹੁੰਦੀਆਂ ਉਹ ਉਵੇਂ ਜਿਹੇ ਢਲੀਆਂ ਹੁੰਦੀਆਂ ਆਪਣੇ ਮਾਹੌਲ ਦੇ ਹਿਸਾਬ ਨਾਲ, ਕਿਉਂਕਿ ਆਪਣੇ ਵੀ ਜਾ ਕੇ ਕੋਈ ਬੁੜੀਆਂ ਨਹੀਂ ਚੋਣੀਆਂ ਹੁੰਦੀਆਂ ਜ਼ਿਆਦੇ। ਹੌਲੀ ਹੌਲੀ ਜਦੋਂ ਫਾਰਮ ਵੱਡਾ ਹੋ ਜਾਂਦਾ ਉਹ ਗੱਲ ਵੱਖਰੀ ਹੈ। ਤਾਂ ਤੁਸੀਂ ਦੇਖ ਸਕਦੇ ਆ, ਤੇ ਸਬੂਤ ਨਾਲ ਧੀ ਦਾ ਵੀ ਹੈ। ਤਾਂ ਇਹਦੇ ਕਨੂੰ ਇਹ ਕੋਈ ਸਿੰਗਾਂ ਸੁੰਗਾਂ ਦੀ ਖੁੱਲੀ ਵੀ ਨਹੀਂ ਇਹਦੀ ਜਿਹੜੀ ਝੋਟੀ ਹੈ।
ਤਾਂ ਅਡਰ ਦਾ ਤੁਸੀਂ ਸਾਈਜ਼ ਇਹਦੀ ਝੋਟੀ ਦਾ ਵੀ ਦੇਖ ਸਕਦੇ ਆ। ਤੇ 11 ਕਿਲੋ ਦੁੱਧ ਦੱਸਿਆ ਜੀ ਇਹਦਾ ਹੁਣ
ਹਾਂਜੀ, 11।
10ਵਾਂ ਦਿਨ
10ਵਾਂ ਦਿਨ ਹੈ, 11 ਕਿਲੋ ਦੁੱਧ ਆ ਬਾਈ। ਤਾਂ ਤੇ ਆਜੋ ਆਹ ਦੂਜੇ ਵੀ ਦਿਖਾਈਏ ਆਪਾਂ, ਪਰ ਨਾਲ ਨੀਲੀ ਰਾਵੀ ਵੀ ਇੱਕ ਕੱਟੀ ਫਿਰ ਹੈਗੀ ਆ।
ਹਾਂਜੀ,
ਇਹ ਕਿਹੜੇ ਦੀ ਆ ਨੀਲੀ ਰਾਵੀ?
ਇਹ ਮੱਝ ਵੇਚਤੀ ਜੀ, ਉਹਦੀ ਸੀ।
ਅੱਛਾ, ਉਹਦੀ ਸੀਗੀ।
ਹਾਂਜੀ,
ਤੇ ਦੂਜੀਆਂ ਮੱਝਾਂ ਦਾ ਆਪਣਾ ਕੀ ਰਿਕਾਰਡ ਦੀਆਂ ਮੱਝਾਂ ਆਪਣੇ ਕੋਲੋਂ ਜ਼ਿਆਦੇ?
ਜ਼ਿਆਦੇ ਮੱਝਾਂ ਆਪਣੇ ਕੋਲ ਇਹ 15 ਤੋਂ ਲੈ ਕੇ 17 ਕਿਲੋ ਤੱਕ ਹੈ ਜੀ।
ਅੱਛਾ, 15 ਤੋਂ 17 ਕਿਲੋ ਤੱਕ ਹੈ।
ਹਾਂਜੀ ਹਾਂਜੀ,
ਠੀਕ ਹੈ। ਤਾਂ ਅੱਧੀਆਂ ਇੱਧਰ ਅੱਧੀਆਂ ਉੱਧਰ।
ਇਹ ਵੀ ਐਂ ਵਿਕਾਊ, ਇਹ ਵੀ ਐਂ ਵਿਕਾਊ ਕਰਤੀ। ਝੋਨਾ ਲਾਉਣੇ ਆ ਜੀ ਖੇਤ, ਹੁਣ ਖੇਤੀ ਦਾ ਕੰਮ ਜ਼ਿਆਦੇ ਆ ਇਹਨਾਂ ਕੋਲੇ।
ਓਕੇ, ਠੀਕ ਹੈ।
ਹਾਂ ਵੀ ਚੱਲ ਇੱਕ ਮੱਝ ਕੱਢ ਦਿੰਦੇ ਆ ਮੂਹਰੇ, ਦੋ ਹੋਰ ਸੂਣ ਵਾਲੀਆਂ।
ਆ ਹੁੰਦਾ ਹੀ ਯਾਦ ਜਿਵੇਂ ਕੱਟਰੂ ਕੁੱਟਰੂ ਖੜੇ, ਥਾਂ ਟਾਈਟ ਹੋ ਜਾਂਦਾ ਜਿਵੇਂ ਨਾ ਆਪਣੇ।
ਹਾਂਜੀ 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 ਹਾਂਜੀ
ਕੱਟੀਆਂ ਪਾ ਲਈਆਂ ਆਪਾਂ ਸਾਰੀਆਂ
ਬਿਲਕੁਲ ਜੀ ਬਿਲਕੁਲ।
ਹਾਂਜੀ
ਅੱਛਾ, ਇਹ ਚਾਰੇ ਪੰਜੇ ਕੱਟੀਆਂ ਪਾਲ ਲਈਆਂ।
ਹਾਂਜੀ
ਓਕੇ, ਚਲੋ ਜੀ, ਬਹੁਤ ਬਹੁਤ ਵਧਾਈਆਂ ਹਨਾ। ਇਹ ਚੀਜ਼ਾਂ ਇੱਕ ਬਹੁਤ ਵੱਡਾ ਸਹਾਇਕ ਧੰਦਾ ਖੇਤੀ ਦੇ ਨਾਲ। ਜੇ ਆਪਾਂ ਇਹਨਾਂ ਨੂੰ ਪਾਲਦੇ ਹਾਂ ਖੇਤੀ ਦੇ ਨਾਲ ਨਾਲ, ਇੱਕ ਅੱਧਾ ਪਸ਼ੂ ਹਰ ਸਾਲ, ਅੱਜ ਕੱਟੀਆਂ ਪਲ ਗਈਆਂ, ਕਿਤੇ ਇੱਕ ਪਲ ਗਈ, ਕਿਤੇ ਦੋ ਪਲ ਗਈਆਂ।
ਹੂੰ ਹਾਂਜੀ
ਆਹ ਮੱਝ ਜੀ ਘੱਟੋ ਘੱਟ 10-12 ਸੂਈ ਆਪਣੇ ਕੋਲੇ ਹੀ 8ਵਾਂ ਮਹੀਨਾ ਚੱਲ ਪਿਆ, ਹਜੇ ਵੀ ਦੁੱਧ ਦੇਈ ਜਾਂਦੀ, ਕੋਈ ਟੀਕਾ ਨਹੀਂ, ਕੋਈ ਟੱਕ।
ਓਕੇ ਜੀ, ਆਪਣੇ ਕੋਲ ਹੀ ਹੈ ਬੁੜੀ, ਹਜੇ ਵੀ ਦੁੱਧ ਦੇਈ ਜਾਂਦੀ ਹੈ। ਠੀਕ ਹੈ। ਸੱਜਰ ਕਿੰਨਾ ਕੁ ਦੁੱਧ ਦੇ ਦਿੰਦੀ ਹੈ?
15 ਲੀਟਰ ਜੀ।
ਓਕੇ, 15 ਕੁ ਲੀਟਰ ਦੇ ਦਿੰਦੀ ਹੈ ਸੱਜਰ।
ਹਾਂ ਜੀ, ਹਾਂ ਜੀ। ਇਹ ਆਪਾਂ
ਤਾਂ ਹੁਣ 8ਵਾਂ ਮਹੀਨਾ ਲੱਗ ਗਿਆ ਤੇ ਹਜੇ ਵੀ ਦੁੱਧ ਦਿੰਦੀ ਹੈ।
ਇਹ ਬੁੜੀਆਂ ਕਹਿੰਦੇ ਵੀ ਘਰੇ ਹੀ ਬਸ ਰੱਖਣਾ, ਰੱਸਾ ਲਾ ਦੇ ਭਾਵੇਂ, ਇਹ ਵੇਚਣੀ ਨਹੀਂ।
ਨਹੀਂ ਹੁੰਦਾ ਯਾਰ ਹਨਾ। ਓਕੇ, ਠੀਕ ਹੈ।
ਹਾਂਜੀ
ਤੇ ਆ ਪਰਲੀ ਝੋਟੀ?
ਹਾਂ, ਇਹ ਵੀ ਲਿਆਂਦੀ ਸੀ ਆਪਾਂ ਇਹ।
ਅੱਛਾ, ਇਹ ਵੀ ਲਿਆਂਦੀ ਸੀ, ਇਹ ਵੀ ਟਰਾਈ ਕੀਤੀ ਵੀ ਹੈ।
ਹਾਂ, ਇਹਨੂੰ ਵੀ ਸੱਤਵਾਂ ਲੱਗ ਗਿਆ ਜੀ, ਇਹ ਵੀ ਹੁਣ ਦੇਈ ਜਾਂਦੇ 7 ਕਿਲੋ
ਓਕੇ। ਅੱਛਾ, ਇਹ ਵੀ 7 ਕਿਲੋ ਦੁੱਧ ਦੇਈ ਜਾਂਦੀ ਹੈ।
ਦੁੱਧ ਦਿੰਦੇ।
ਤਾਂ ਇਹ ਵੀ ਆਹੋ ਬਸ ਸੁੱਕਣ ਦੇ ਨੇੜੇ ਹੀ ਆ ਗਈ, ਛੱਡਣ ਦੇ ਨੇੜੇ ਆ, ਇੱਕ ਡੰਗ ਕਰਤੀ।
ਹਾਂ ਜੀ ਹਾਂ, ਹੁਣ ਇੱਕ ਡੰਗ ਕਰਤੀ ਜੀ ਆਪਾਂ।
ਠੀਕ ਹੈ ਵੀਰੇ। ਇਹ ਕਿੰਨਾ ਕੁ ਦੁੱਧ ਦੇ ਜਾਂਦੀ ਹੈ?
ਇਹ ਹੈਗਾ ਜੀ 17 ਲੀਟਰ ਇਸ ਲਈ।
17 ਕੁ ਲੀਟਰ। ਹਾਂ, ਇਹਦਾ ਅਡਰ ਹੀ ਦੱਸਦਾ ਹਨਾ, ਕਾਫੀ ਹੁਣ ਕੱਪੜੇ ਨੂੰ ਇਕੱਠਾ ਹੋਣ ਲੱਗ ਗਿਆ।
ਸੱਤਵਾਂ ਚੱਲ ਪਿਆ ਜੀ ਹੁਣ, ਹਜੇ ਵੀ ਦੁੱਧ ਦੇਈ ਜਾਂਦੀ।
ਠੀਕ ਹੈ, ਹਜੇ ਵੀ ਦੁੱਧ ਦੇਈ ਜਾਂਦੀ ਹੈ। ਠੀਕ ਹੈ ਜੀ। ਤਾਂ ਪਿੰਡ ਦਰਾਜ ਹੈ ਜੀ, ਤਾਂ ਜ਼ਿਲ੍ਹਾ ਇਹਨਾਂ ਨੂੰ ਬਰਨਾਲਾ ਪੈ ਜਾਂਦਾ, ਬਿਲਕੁਲ ਤਪੇ ਦੇ ਨਜ਼ਦੀਕ ਹੈ। ਤਾਂ ਤੁਹਾਨੂੰ ਫੋਕਸ ਇੱਕ ਵਾਰੀ ਇੱਥੋਂ ਫੇਰ ਝੋਟੀ ਜਦੋਂ ਕੋਲੇ ਜਾਂਦੇ ਡਰ ਜਾਂਦੀ ਹੈ, ਤਾਂ ਤੁਸੀਂ ਥਣਾ ਕੰਨੀ ਐਂ ਮਾਰੋ ਇਹਦੇ ਵੀ, ਤੇ ਥੱਲੇ ਦੀ ਇਹਦੇ ਮਾਂ ਦਾ ਅਡਰ ਵੀ ਦਿਸੀ ਜਾਂਦਾ ਹੁਣ ਆਪਾਂ ਨੂੰ। ਤਾਂ ਧੰਨਵਾਦ ਜੀ, ਤਾਂ ਸਤਿ ਸ਼੍ਰੀ ਅਕਾਲ।